ਅਸੀ ਕਹ ਲਈ ਸਾਰਿਆਂ ਨੂੰ ਅ ਕਲਰ ਜਵੰਦੇ ਵੀਰ ਦਾ ਸੰਸਕਾਰ ਸੀਗਾ ਤੇ ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾਲੋ ਜਿਹੜਾ ਜਿਹੜਾ ਬੰਦਾ ਉਸ ਬੰਦੇ ਨੂੰ ਮਿਲਿਆ ਸੀ ਉਹਦੇ ਲਈ ਲਾਲੋ ਸਾਡੀ ਕੋਈ ਇਹ ਨਹੀਂ ਸੀ ਕਿ ਸਾਡੀ ਕੋਈ ਨਿਤ ਦੀ ਯਾਰੀ ਸੀ ਪਰ ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ ਉਹ ਵੀ ਉੱਥੇ ਸੀ ਪਰਿਵਾਰ ਦੇ ਨਾਲ ਸੀ ਕਈ ਮੇਰੇ ਵੀਰ ਭਰਾ ਕਲਾਕਾਰ ਇਦਾਂ ਦੇ ਹੀ ਜਿਹੜੇ ਕਦੇ ਮਿਲੇ ਨਹੀਂ ਸੀ ਪਰ ਇੱਕ ਇੱਕੋ ਬੰਦਾ ਪੋਜ਼ਿਟਿਵਿਟੀ ਦਾ ਸਨੇਹਾ ਦਿੰਦਾ ਜੀ ਤਾਂ ਉੱਥੇ ਸੀ ਤੇ ਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ ਕੱਲ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਤੇ ਇਹ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਇਆ ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇਗੇ 50-60 ਲੱਖ ਰੁਪਇਆ ਬਣ ਜਾਣਾ ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਘੱਟ ਕੇ ਲੈ ਗੇ ਫੋਨ ਲੈ ਗੇ ਮੇਰਾ ਵੀ ਲੈ ਗੇ ਜਸਵੀਰ ਜੱਸੀ ਭਾਈ ਦਾ ਵੀ ਲੈ ਗੇ ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗੇ ਤੇ ਮਤ ਜੋ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗੇ ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਚੱਲ ਮੈਂ ਸ਼ੌਕਿੰਗ ਆਪਣੇ ਲਈ ਵੀ ਐਹੋ ਜੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਹੈ ਉਹਨਾਂ ਨੂੰ ਗੱਲ ਸਾਡੇ ਫੋਨਾਂ ਦੀ ਨਹੀਂ ਗੱਲ ਥਿੰਕਿੰਗ ਦੀ ਆ ਵੀ ਐਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ ਸੋਚ ਕੇ ਆਉਂਦੇ ਆ ਮਰਗ ਤੇ ਵੀ ਅਸੀਂ ਚੋਰੀ ਕਰਨੀ ਆ ਮੇਲੇ ਚੀਜ਼ਾਂ ਉਹਨਾਂ ਤੇ ਤਾਂ ਠੀਕ ਆ ਪਰ ਆ ਜਿਹੜੀਆਂ ਚੀਜ਼ ਇਹ ਬੜੀਆਂ ਸ਼ੌਕਿੰਗ ਆ ਇਹਨੇ ਇੱਕ ਬੰਦੇ ਦਾ ਕੰਮ ਨਹੀਂ 25 30 ਬੰਦੇ ਆਏ ਹੋਣੇ ਆ ਤਾਂ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ 1% ਨੌਲੇਜ ਤਾਂ ਪਲੀਜ਼ ਦੱਸੋ ਆਪਾਂ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜੀ ਚੀਜ਼ ਨਹੀਂ ਹੋਊਗੀ ਫੋਨ ਰੱਖ ਲਓ ਨੋ ਪ੍ਰੋਬਲਮ ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ ਕਿਉਂਕਿ ਅੱਜ ਕੱਲ ਆਪਾਂ ਇੰਨੇ ਰਿਲਾਇ ਕਰਦੇ ਆਂ ਫੋਨਾਂ ਤੇ ਕਿੱਦਰ ਦੀ ਜਾਣਾ ਕਿਵੇਂ ਜਾਣਾ ਕਈਆਂ ਦਾ ਤਾਂ ਸਾਰਾ ਕੁਝ ਕਈ ਵਿਚਾਰਾਂ ਦੇ ਨੰਬਰ ਚੀਜ਼ਾਂ ਮਾੜਾ ਹੁੰਦਾ ਟਾਈਮ ਚੀਜ਼ਾਂ ਉਦੋਂ ਐਡਾ ਵੱਡਾ ਚੀਜ਼ ਦੁੱਖ ਨਹੀਂ ਲੱਗਿਆ ਹੁਣ ਸੋਚ-ਸੋਚ ਇਹ ਵੀ ਆਉਂਦਾ ਕਿ ਯਾਰ ਇਦਾਂ ਸੋਚ ਕੇ ਆਏ ਬੰਦੇ ਵੀ ਅਸੀਂ ਜੀ ਸਸਕਾਰ ਹੋਊਗਾ ਉਥੇ ਚੋਰੀ ਕਰਾਂ ਲੱਖ ਲਾਣਤਾ ਯਾਰ ਏਸੀ ਤੇ ਤੇ ਮੈਂ ਮੈਂ ਚਾਹੁੰਨਾ ਵੀ ਕੋਈ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ ਤੇ ਬਾਕੀ ਬਹੁਤ ਮਤਲਬ ਕਹਿਣ ਨੂੰ ਹੁਣ ਚੀਜ਼ਾਂ ਹੈ ਨਹੀਂ ਗਈਆਂ ਐਸੇ ਐਸਾ ਸ਼ੌਕਿੰਗ ਟਾਈਮ ਫਾਰ ਪੰਜਾਬੀ ਇੰਡਸਟਰੀ ਅ ਕਲ ਵਰਿੰਦਰ ਘੁੰਮਣਵੀਰ ਦੀ ਵੀ ਡੈਥ ਹੋ ਗਈ ਮੈਂ ਉਹਨੂੰ ਫਿਟਨੈਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਫਿਟਨੈਸ ਦੇ ਵਿੱਚ ਬੰਦਾ ਮੈਂ ਉਹਨੂੰ ਅ ਮੰਦਰੋਂ ਨੂੰ ਆਪਾਂ ਆਈਕਨ ਮੰਨਦੇ ਆ ਤੇ ਅ ਸੋ ਇਟਸ ਅ ਸ਼ੌਕਿੰਗ ਟਾਈਮ ਤੇ ਜਹੰਦੇ ਵੀਰ ਨਾਲ ਪਿਆਰ ਬਹੁਤ ਸੀਗਾ ਬਹੁਤ ਚੀਜ਼ਾਂ ਪਲਾਨ ਕੀਤੀਆਂ ਹੋਈਆਂ ਸੀ ਇਕੱਠਿਆਂ ਨੇ ਸੋ ਕਾਫੀ ਸ਼ੌਕਿੰਗ ਆ ਅਬਜ਼ਰਵ ਕਰ ਰਹੇ ਆਪਾਂ ਚੀਜ਼ਾਂ ਨੂੰ ਤੇ ਉਹਦੇ ਵਿੱਚ ਆ ਚੀਜ਼ ਹੋ ਗਈ ਆ ਤੇ ਆ ਕਿਸੇ ਤੋਂ ਫੜ ਤੜ ਕੇ ਫੋਨ ਉਹਦੇ ਵਿੱਚ ਕੋਈ ਸਿੰਮ ਆਇਆ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਪਰ ਜ਼ਰੂਰ ਦੱਸਿਓ ਜੇ ਕੋਈ ਕਿਸੇ ਨੂੰ 1% ਵੀ ਨੌਲੇਜ ਆ ਪਲੀਜ਼ ਤਾਂ ਕਿ ਆਪਾਂ ਫਿਊਚਰ ਦੇ ਵਿੱਚ ਇਹੋ ਜੀਆਂ ਚੀਜ਼ਾਂ ਨੂੰ ਰੋਕ ਪਾਈਏ